ਲਓ ਜੀ, ਚੜ੍ਹ ਗਿਆ ਦਿਨ, ਹੋ ਗਈ ਸਵੇਰ। ਤਾਂ ਮਿਹਨਤਕਸ਼ ਲੋਕ ਵੀ ਹੋ ਗਏ ਆ ਤਿਆਰ, ਦਾਤਣ ਵਾਰੀ ਹੋ ਰਹੀ ਆ ਤੇ ਡਿਊਟੀ ਤੇ ਜਾਣ ਲਈ ਤਿਆਰ ਬਰ ਤਿਆਰ। ਬਾਕੀ ਦੱਸਦੇ ਆ ਤੁਹਾਨੂੰ ਕੀ ਕੰਮ ਚੱਲਦਾ ਆ ਇੱਥੇ। ਤੇ ਇੱਧਰ ਆਪਣਾ ਟੈਂਟ ਆ, ਸਮਾਨ ਇੱਥੋਂ ਆਪਾਂ ਇਕੱਠਾ ਕਰਨਾ ਸ਼ੁਰੂ ਕਰਤਾ ਆ ਤੇ ਹੁਣ ਕਰੀਏ ਟੈਂਟ ਨੂੰ ਇਕੱਠਾ। ਬਾਕੀ ਗੱਲਬਾਤ ਕਰਦੇ ਆ ਤੁਹਾਡੇ ਨਾਲ ਟੈਂਟ ਨੂੰ ਇਕੱਠਾ ਕਰਕੇ ਤੇ ਘੋੜੇ ਤੇ ਸਮਾਨ ਲੱਦ ਕੇ। ਹਾਂਜੀ, ਜਿੱਥੇ ਆਪਾਂ ਰੁਕੇ ਆ ਤੇ ਉੱਥੇ ਆ ਬਾਈ ਕਹਿੰਦੇ ਵੀ ਸਾਈਕਲ ਅਸੀਂ ਝੂਟੇ ਲੈਣੇ ਆ, ਘੋੜੇ ਦੀਆਂ ਲਗਾਮਾਂ ਅਸੀਂ ਵੀ ਛੱਡ ਕੇ ਦੇਖਣੀਆਂ। ਤੇ ਆਪਾਂ ਕਿਹਾ ਬਾਈ ਕੋਈ ਚੱਕਰ ਨਹੀਂ, ਜਿੱਥੇ ਇੰਨਾ ਇੱਜ਼ਤ ਮਾਣ ਬਖਸ਼ਿਆ ਸਾਨੂੰ ਬਿਹਾਰ ਵਾਲਿਆਂ ਨੇ, ਰੀਝ ਨਾਲ ਚਲਾ ਤੂੰ, ਭਾਵੇਂ 2 ਘੰਟੇ ਚਲਾ, ਰੁਕ ਲਿਆਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਤੇ ਲੈ ਰਿਹਾ ਸਵਾਦ ਜਵਾਨ। आगे से, आगे से उतरना, पीछे से मत घुमाना टांग को। हाँ, सही, सही, सही। कैसा लगा?
बहुत स्पीड है इसमें।
हैं?
ऐसा ही बुझा रहा, बहुत स्पीड है।
कैसा लगा?
बहुत अच्छा है।
ਸਹੀ ਹੈ, ਸਹੀ ਹੈ। ਹਾਂਜੀ, ਕੀ ਹਾਲ ਜੀ ਸਾਰਿਆਂ ਦਾ? ਪਹਿਲਾਂ ਤਾਂ ਸਾਰੇ ਆਪਣੇ ਯੂਟਿਊਬ ਪਰਿਵਾਰ ਨੂੰ, ਭੈਣ ਭਰਾ, ਮਾਤਾਵਾਂ, ਬਜ਼ੁਰਗਾਂ ਨੂੰ ਰੁੜਕੀ ਵਾਲੇ ਵੱਲੋਂ, ਤੇ ਉਹ ਮਗਰ ਖੜ੍ਹਾ ਆਪਣਾ ਘੋੜਾ, ਆਹ ਉਹਦੇ ਬਾਂਹ ਇੱਧਰ ਕਰਨੀ ਸੀਗੀ। ਰੁੜਕੀ ਵਾਲੇ ਦੇ ਘੋੜੇ ਤੂਫਾਨ ਵੱਲੋਂ ਜੀ ਸਤਿ ਸ਼੍ਰੀ ਅਕਾਲ। ਇਸ ਟਾਈਮ ਆਪਾਂ ਖੜ੍ਹੇ ਆ ਜੀ ਸੂਬਾ ਬਿਹਾਰ ਦੇ ਕਸਬੇ ਬਾਲੂਬਾੜੀ ਦੇ ਵਿੱਚ। ਪੇਂਡੂ ਕਸਬਾ ਇਹ ਬਾਲੂਬਾੜੀ, ਜ਼ਿਲ੍ਹਾ ਇਹਦਾ ਕਿਸ਼ਨਗੰਜ। ਤੇ ਇਹ ਜਿੱਥੇ ਆਪਾਂ ਖੜ੍ਹੇ ਆ, ਇਹ ਤੋਂ ਜਿਹੜੀ ਨੇਪਾਲ ਦੀ ਬਾਰਡਰ ਲਾਈਨ ਆ, ਸਿਰਫ 500 ਮੀਟਰ ਦੀ ਦੂਰੀ ਤੇ ਆ, ਅੱਧਾ ਕਿਲੋਮੀਟਰ ਦੀ ਦੂਰੀ ਤੇ। ਤੇ ਜਿਹੜਾ ਬਾਰਡਰ ਆ ਬਦਰਪੁਰ, ਉਹ 6 ਕਿਲੋਮੀਟਰ ਆ ਜੀ ਇੱਥੋਂ। ਤੇ ਅੱਗੇ ਆਪਣੇ ਤੋਂ 3 ਕੁ ਕਿਲੋਮੀਟਰ ਤੇ ਬਾਰਡਰ ਆ ਆਪਾਂ ਨੂੰ ਬੰਗਾਲ ਤੇ ਬਿਹਾਰ ਦਾ। ਤੇ ਇਹ ਜਿਹੜਾ ਇੱਥੇ ਕੰਮ ਚੱਲ ਰਿਹਾ ਆ, ਇਹ ਰੋਡ ਲਾਈਨ ਦਾ, ਜਿੱਥੇ ਆਪਾਂ ਰਾਤ ਰਹਿਣ ਨੂੰ ਜਗ੍ਹਾ ਮਿਲੀ, ਬਹੁਤ ਇੱਜ਼ਤ ਮਾਣ ਸਤਿਕਾਰ ਬਖਸ਼ਿਆ ਇੱਥੇ ਦੇ ਬੰਦਿਆਂ ਨੇ, ਜਿੰਨੇ ਵੀ ਮੁਲਾਜ਼ਮ ਆ ਇੱਥੇ ਕੰਮ ਕਰਦੇ ਆ। ਇਹ ਆਪਾਂ ਨੂੰ ਨਹੀਂ ਇੱਜ਼ਤ ਮਾਣ ਮਿਲ ਰਿਹਾ ਬਿਹਾਰ 'ਚ, ਸੱਚਾਈ ਆ ਇਹ, ਰੁੜਕੀ ਵਾਲੇ ਨੂੰ ਨਹੀਂ ਮਿਲ ਰਿਹਾ। ਇਹ ਸਿਰਫ ਆਹ ਦਸਤਾਰ ਤੇ ਆਹ ਦਾੜ੍ਹੀ ਇਹ ਰੱਖਾ ਆ, ਦਾੜ੍ਹਾ ਆਪਾਂ ਰੱਖਿਆ ਆ, ਇਹਨੂੰ ਮਿਲ ਰਿਹਾ ਆ। ਕਿਉਂਕਿ ਪਹਿਲਾਂ ਵੀ ਆਪਾਂ ਸਫ਼ਰ ਬਿਹਾਰ ਦੇ ਵਿੱਚ ਕਰ ਚੁੱਕੇ ਆ, ਜਦੋਂ ਆਪਾਂ ਪੰਜ ਤਖਤ ਸਾਹਿਬਾਨਾਂ ਦਾ ਸਫ਼ਰ ਕੀਤਾ ਸੀ, ਉਸ ਟਾਈਮ ਇੰਨਾ ਇੱਜ਼ਤ ਮਾਣ ਸਤਿਕਾਰ ਨਹੀਂ ਮਿਲਿਆ ਸੀ ਜਿੰਨਾ ਇਸ ਵਾਰ ਮਿਲ ਰਿਹਾ ਆ। ਤੇ ਰਾਤ ਦਾ ਖਾਣਾ ਵੀ ਬਾਈਆਂ ਨੇ ਖਿਲਾਇਆ ਮੈਸ ਦੇ ਵਿੱਚ, ਤੇ ਹੁਣ ਵੀ ਜਾਣ ਨਹੀਂ ਦਿੱਤਾ। ਬਾਈ ਕਹਿੰਦੇ ਵੀ ਨਾਸ਼ਤਾ ਕਰਕੇ ਜਾਣਾ, ਤੇ ਨਾਸ਼ਤਾ ਆਪਾਂ ਕਰ ਲਿਆ ਆ ਬਾਈਆਂ ਦੇ ਕੋਲੋਂ। ਤੇ ਬਾਕੀ ਗੱਲ ਕਰਦੇ ਆ, ਜਿਹੜਾ ਇਹ ਬਾਰਡਰ ਲਾਈਨ ਤੇ ਰੋਡ ਬਣ ਰਿਹਾ ਨਾ, ਇਹ 175 ਕਿਲੋਮੀਟਰ ਦਾ ਆ, ਬਣ ਰਿਹਾ ਸਿਰਫ SSP ਦੇ ਲਈ, ਕਿ ਵੀ ਇੱਕ ਬਾਰਡਰ ਤੋਂ ਦੂਜੇ ਬਾਰਡਰ ਤੱਕ, ਯਾਨੀ ਕਿ ਜਿੰਨਾ ਬਿਹਾਰ ਦੇ ਬਾਰਡਰ ਲੱਗਦੇ ਆ, ਉਦੋਂ ਬਾਅਦ ਜਿਹੜੇ ਯੂਪੀ ਦੇ ਬਾਰਡਰ ਲੱਗਦੇ ਆ, ਹੈਲੋ, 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 ਯੂਪੀ ਦੇ ਬਾਰਡਰ ਲੱਗਦੇ ਆ ਨੇਪਾਲ ਦੇ ਨਾਲ, ਇਹ ਸਾਰੇ ਬਾਰਡਰਾਂ ਨੂੰ ਕਵਰ ਕਰੂਗੀ ਰੋਡ ਇਹ। ਇਹ SSP ਦੇ ਲਈ ਬਣ ਰਿਹਾ ਇੱਕ ਬਾਰਡਰ ਤੋਂ ਦੂਜੇ ਬਾਰਡਰ ਤੱਕ ਜਾਣ ਲਈ।
ਯਾਨੀ ਕਿ ਆਪਾਂ ਇਸ ਟਾਈਮ ਨੇਪਾਲ ਬਾਰਡਰ ਦੇ ਬਿਲਕੁਲ ਨਜ਼ਦੀਕ ਆ, 500 ਮੀਟਰ ਦੀ ਦੂਰੀ ਤੇ, ਤੇ ਬੰਗਾਲ ਬਾਰਡਰ ਤੋਂ 3 ਕਿਲੋਮੀਟਰ ਦੀ ਦੂਰੀ ਤੇ, ਬਦਰਪੁਰ ਬਾਰਡਰ 6 ਕਿਲੋਮੀਟਰ ਦੂਰ। ਆ ਜਾਓ, ਗੱਲਾਂ ਬਹੁਤ ਕਰੀ ਜਾਂਦਾ ਰੁੜਕੀ ਵਾਲਿਆ, ਬੱਸ ਕਰ ਹੁਣ, ਸਫ਼ਰ ਕਰ ਲਾ ਸ਼ੁਰੂ। ਠੀਕ ਹੈ ਜੀ, ਕਰਦੇ ਆ ਸਫ਼ਰ ਸ਼ੁਰੂ। ਉਹ ਮਗਰ ਕਿੱਧਰ ਨੂੰ ਬਾਂਹ ਚੱਲ ਗਈ? ਅੱਛਾ, ਇੱਧਰ ਨੂੰ ਜਾਣੀ ਆ, ਇਹ ਭੁਲੇਖਾ ਪੈਂਦਾ। ਉਹ ਮਗਰ ਖੜਾ ਆਪਣਾ ਤੂਫਾਨ, ਹੁਣ ਛੱਡਦੇ ਆ ਉਹਦੀਆਂ ਲਗਾਮਾਂ। ਆ ਜਾਓ ਜੀ। ਲਓ ਜੀ, ਲੈ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਜੀਆਂ ਦਾ ਨਾਂ, ਛੱਡਤੀਆਂ ਆਪਾਂ ਲਗਾਮਾਂ ਘੋੜੇ ਦੀਆਂ ਬਿਹਾਰ ਦੀਆਂ ਸੜਕਾਂ ਤੇ, ਤੇ 3 ਕੁ ਕਿਲੋਮੀਟਰ ਅੱਗੇ ਜਾ ਕੇ ਬੰਗਾਲ ਚ ਐਂਟਰ ਕਰ ਜਾਂਗੇ ਅੱਜ। ਤੇ ਸਮਾਂ ਹੋ ਗਿਆ ਜੀ ਸਵੇਰ ਦੇ 8:15 ਹੋ ਗਏ ਆ। ਤੇ ਮੌਸਮ ਐਦਾਂ ਦਾ ਆ ਇੱਧਰ। ਫਰੰਟ ਲਾਈਟ ਤਾਂ ਆਪਾਂ ਨਹੀਂ ਲਾਈ ਉਹ ਮੂਹਰੇ, ਤੇ ਬੈਕ ਲਾਈਟ ਲਾਤੀ ਆ। ਮੈਂ ਕਿਹਾ ਪਿੱਛੋਂ ਗੱਡੀ ਗੁੱਡੀ ਵਾਲਿਆਂ ਨੂੰ ਪਤਾ ਲੱਗਦਾ ਰਹੂਗਾ ਵੀ ਕੋਈ ਕਮਲਾ ਜਿਹਾ ਆ ਰਿਹਾ ਆ ਸਾਈਕਲ ਤੇ। ਇਦਾਂ ਦਾ ਝਾਕਾ ਵਾਕਾ ਜੀ ਰੋਡ ਦੇ ਆਲੇ ਦੁਆਲੇ। ਇਦਾਂ ਕਹਿੰਦੇ ਵੇਖ ਨਾ, ਜਦੋਂ ਗੱਲ ਨਾ ਕੋਈ ਆਉਂਦੀ ਹੋਵੇ ਰੁੜਕੀ ਵਾਲਿਆ। ਠੀਕ ਹੈ ਜੀ, ਬਾਰਡਰ ਕਰਦੇ ਆ ਫਿਰ ਕ੍ਰਾਸ, ਆ ਜਾਓ। ਹਾਂਜੀ, ਲਓ ਜੀ, ਆਪਾਂ ਇਸ ਟਾਈਮ ਖੜੇ ਆ ਬੰਗਾਲ ਦੇ ਵਿੱਚ। ਜਿਹੜੀ ਬਿਹਾਰ ਦੀ ਚੈੱਕ ਪੋਸਟ ਸੀਗੀ, ਉਹ 100 ਕੁ ਮੀਟਰ ਪਿੱਛੇ ਰਹਿ ਗਈ ਆ। ਯਾਨੀ ਕਿ ਬਾਰਡਰ ਆ ਗਲਗਲੀਆ, ਗਲਗਲੀਆ ਜਿਹੜਾ ਹੱਦ ਬਣਾਉਂਦਾ ਆ ਬਿਹਾਰ ਸੂਬੇ ਦੀ ਤੇ ਬੰਗਾਲ ਸੂਬੇ ਦੀ। ਇਹ ਇਸ ਟਾਈਮ ਆ ਜਿਹੜੇ ਮੁਲਾਜ਼ਮ ਖੜੇ ਆ, ਬੰਗਾਲ ਦੇ ਆ, ਯਾਨੀ ਕਿ ਆਹ ਗੱਡੀ ਹੁਣ ਬੰਗਾਲ ਚ ਐਂਟਰ ਹੋ ਗਈ ਆ। ਲਓ ਜੀ, ਬਿਹਾਰ ਸੂਬਾ ਆਪਾਂ ਕਰ ਲਿਆ ਕ੍ਰਾਸ ਤੇ ਹੁਣ ਅੱਜ ਦਾ ਸਫ਼ਰ ਆਪਣਾ ਹੁਣ ਬੰਗਾਲ ਦੇ ਵਿੱਚ ਆ। ਦੇਖਦੇ ਆ ਕਿੰਨੇ ਦਿਨ ਲੱਗਦੇ ਆ ਬੰਗਾਲ ਦੇ ਵਿੱਚ। ਇਹ ਰੋਡ ਜਾਂਦਾ ਸਿੱਧਾ ਸਿਲੀਗੁੜੀ ਨੂੰ, ਪਰ ਆਪਾਂ ਸਿਲੀਗੁੜੀ ਵਾਲਾ ਦੱਸਿਆ ਵੀ ਕੈਂਸਲ ਕਰਤਾ ਕੰਮ, ਤੇ ਦਾਰਜਲਿੰਗ ਵਗੈਰਾ, ਸਿੱਕਮ ਵਗੈਰਾ ਐਂਡ ਤੇ ਘੁੰਮਾਂਗੇ। ਤੇ ਲਾਈਟ ਆਪਾਂ ਲਾਤੀ ਆ, ਧੁੰਦ ਹੈਗੀ ਆ, ਤੇ ਮੂਹਰਿਓਂ ਰੋਡ ਇੱਕ ਸਿੰਗਲ ਚੱਲਣਾ ਆ ਹੁਣ ਆਪਣੇ ਸੱਜੇ ਹੱਥ। ਦੇਖਦੇ ਹਾਂ ਕਿੱਥੇ 2 ਕੁ ਕਿਲੋਮੀਟਰ ਦੀ ਦੂਰੀ ਤੇ ਹੋਣਾ ਆ, ਫਿਰ ਕਰਦੇ ਆ ਗੱਲਬਾਤ। ਮਾੜਾ ਜਿਹਾ ਭਜਾਈਏ ਪਹਿਲਾਂ ਘੋੜਾ। ਹਾਂਜੀ, ਆਪਾਂ ਇਸ ਟਾਈਮ ਖੜੇ ਆ ਜੀ west Bengal ਦੇ ਸੂਬੇ ਵਿੱਚ, ਤੇ ਇਹ ਜਿਹੜਾ ਕਸਬਾ ਆ, ਸ਼ਹਿਰ ਜਿਹਾ ਰੱਖ ਲਓ, ਸ਼ਹਿਰ ਜਿਹਾ ਰੱਖ ਲਓ ਬਾਲੂਗਾੜਾ, ਤੇ ਜ਼ਿਲ੍ਹਾ ਹੈ ਇਹਦਾ ਦਾਰਜਲਿੰਗ। ਦਾਰਜਲਿੰਗ ਸਾਰਿਆਂ ਨੂੰ ਪਤਾ ਹੀ ਆ, ਬਹੁਤ ਸੋਹਣਾ ਘੁੰਮਣ ਫਿਰਨ ਵਾਲੀ ਜਗ੍ਹਾ ਆ। ਉਹ ਆਪਾਂ ਐਂਡ ਤੇ ਕਵਰ ਕਰਾਂਗੇ ਜਦੋਂ ਵਾਪਸੀ ਦਾ ਟਾਈਮ ਹੋਊਗਾ ਪੰਜਾਬ ਵੱਲ ਨੂੰ। ਤੇ ਆਹ ਸਿੱਧਾ ਰਾਹ ਚੱਲ ਜਾਂਦਾ ਆ, ਸੜਕ ਚੱਲਦੀ ਸਿਲੀਗੁੜੀ ਨੂੰ। ਸਿਲੀਗੁੜੀ ਇੱਥੋਂ ਰਹਿ ਜਾਂਦਾ 30-35 ਕਿਲੋਮੀਟਰ। ਤੇ ਜਾਣੀ ਕਿ ਆਪਾਂ ਜੇ ਗੁਹਾਟੀ ਵੱਲ ਨੂੰ ਜਾਣਾ ਤਾਂ ਸਿਲੀਗੁੜੀ ਹੋ ਕੇ ਵੀ ਜਾ ਸਕਦੇ ਆ। ਤੇ ਇੱਕ ਰੋਡ ਆ ਜਾਂਦਾ ਆ ਜੀ, ਆਹ ਵਾਲਾ। ਤੇ ਇਹ ਮੂਹਰੇ ਜਾ ਕੇ ਮੇਨ ਹਾਈਵੇ 27 ਦੇ ਨਾਲ ਟੱਚ ਹੋ ਜਾਣਾ ਆ। ਤੇ ਇਹ ਆਹ ਜਿਹੜਾ ਰੋਡ ਆ, ਇਹ ਹੈਗਾ ਆ ਉਹ ਜਿਹੜਾ ਆਪਾਂ ਚੱਲਦੇ ਆਉਂਦੇ ਆ ਪਿੱਛੋਂ ਬਿਹਾਰ ਦੇ ਵਿੱਚੋਂ 327। ਆ ਜਿੱਧਰੋਂ ਗੱਡੀ ਆਈ, ਆਪਾਂ ਇੱਧਰ ਨੂੰ ਹੋ ਜਾਣਾ ਆ। ਇਹ ਮੂਹਰੇ ਜਾ ਕੇ 10 ਕੁ ਕਿਲੋਮੀਟਰ ਇੱਦਾਂ ਸਿੰਗਲ ਰੋਡ ਜਾ ਕੇ ਮੂਹਰੇ ਜਾ ਕੇ ਟੱਚ ਹੋ ਜਾਣਾ ਆ 27 ਦੇ ਨਾਲ। ਆ ਜਾਓ ਵੀ ਛੱਡੀਏ ਲਗਾਮਾਂ। ਆ ਇਸ ਰੋਡ ਬਾਰੇ ਆਪਾਂ ਨੂੰ ਕੱਲ੍ਹ ਢਾਬੇ ਦੇ ਬਾਈ ਮਿਲੇ ਸੀਗੇ, ਡਰਾਈਵਰ ਆਪਣੇ, ਟਰੱਕ ਡਰਾਈਵਰ ਆਪਣੇ ਲੁਧਿਆਣੇ ਤੋਂ। ਉਹ ਬਾਈਆਂ ਨੇ ਆਪਾਂ ਨੂੰ ਪਹਿਲਾਂ ਹੀ ਦੱਸਤਾ ਸੀ, ਬਾਈ ਕਹਿੰਦੇ ਰੋਡ ਬਹੁਤ ਸ਼ਕੱਤੀ ਆ, ਬਹੁਤ ਹੱਲੇ ਦਾ ਆ, ਪਰ ਰੋਡ ਕਹਿੰਦੇ ਚੱਲਦਾ ਬਹੁਤ ਹੈ ਸ਼ਾਮ ਦੇ ਟਾਈਮ। ਤੇ ਮੈਂ ਕਿਹਾ ਬਾਈ ਆਪਾਂ ਕਿਹੜਾ ਸ਼ਾਮ ਨੂੰ ਚੱਲਣਾ, ਸਵੇਰੇ ਸਵੇਰੇ ਕੱਢ ਲੈਣਾ। ਉਹ ਕਹਿੰਦਾ ਹਾਂ ਬਹੁਤ ਵਧੀਆ। ਤੇ ਇਹ ਗੱਲ ਉਹਨਾਂ ਦੀ ਸੱਚੀ ਆ ਵੀ ਰੋਡ ਬੜਾ ਹੱਲੇ ਦਾ ਤੇ ਆਲੇ ਦੁਆਲੇ ਦਰਖਤ ਸੋਹਣਾ, ਯਾਨੀ ਕਿ ਆਨੰਦ ਵੱਜ ਰਿਹਾ ਆ ਸਫ਼ਰ ਦਾ। ਇੱਥੇ ਕਾ ਕੇ ਚਾਅ ਚੜ੍ਹ ਗਿਆ ਯਾਨੀ ਕਿ ਰੁੜਕੀ ਵਾਲੇ ਨੂੰ। ਇਹ 10 ਕੁ ਕਿਲੋਮੀਟਰ ਦਾ ਜਾਂ 15 ਕਿਲੋਮੀਟਰ ਦਾ ਹੱਦ ਗੇੜ ਆ, ਫੇਰ ਆਪਾਂ ਨੈਸ਼ਨਲ ਹਾਈਵੇ 27 ਤੇ ਦੱਸਿਆ ਪਹਿਲੀ ਕਲਿੱਪ 'ਚ ਵੀ ਚੜ੍ਹ ਜਾਂਗੇ। ਇਹ ਆ ਬੰਗਾਲ ਦੇ ਆਲੇ ਦੁਆਲੇ ਦਾ ਝਾਕਾ, ਬੈਠੇ ਜਵਾਕ। ਲਓ ਜੀ, ਮਾਰੋ ਜੀ ਝਾਤੀ। ਇਹ ਆ ਚਾਹ ਪੱਤੀ ਦੇ ਬਾਗ। ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਆ, ਚਾਹ ਪੱਤੀ ਦਾ ਬਾਗ ਆ ਇਹ, ਐਸ ਸਾਈਡ ਵੀ। ਤੇ ਜਿਹੜੀ ਆਪਾਂ ਡਿਟੇਲ 'ਚ ਵੀਡੀਓ ਆ ਚਾਹ ਪੱਤੀ ਦੇ ਉੱਤੇ, ਸਾਰੀ ਐਨ ਚੰਗੀ ਤਰ੍ਹਾਂ ਜਾਣਕਾਰੀ ਲੈ ਕੇ ਜਾਂ ਤਾਂ ਅਸਾਮ ਸੂਬੇ 'ਚ ਜਾ ਕੇ ਪਾਵਾਂਗੇ ਤੇ ਜਾਂ ਦਾਰਜਲਿੰਗ ਸਿੱਕਮ ਦੇ ਸਾਈਡ ਤੇ। ਉੱਦਾਂ ਮੈਂ ਕਿਹਾ ਤੁਹਾਨੂੰ ਜਰਾ ਨਿਗਾਹ ਮਰਾਨੇ ਆ ਚਾਹ ਪੱਤੀ ਦੇ ਬਾਗਾਂ ਤੇ। ਆਨੰਦ ਵੱਝਾ ਪਿਆ ਵਾ ਇਹਨਾਂ ਨੂੰ ਦੇਖਦੇ। ਜਿਹੜੀ ਚੀਜ਼ ਯਾਰ ਪਹਿਲੀ ਵਾਰੀ ਦੇਖੀ ਹੁੰਦੀ ਅੱਖੀਂ, ਉਹਦਾ ਆਨੰਦ ਹੀ ਵੱਖਰਾ ਆਉਂਦਾ ਆ। ਆਨੰਦ ਮਾਣਦੇ ਵਾ, ਘੋੜਾ ਭਜਾਈ ਜਾਂਦੇ ਆ। ਉਹ ਸਦਾ ਹੀ ਨਿਸ਼ਾਨ ਰਹਿਣ ਝੂਲਦੇ ਪੰਥ ਖਾਲਸਾ ਮਹਾਰਾਜ ਦੇ। ਲਓ ਜੀ, ਫੋਰ ਲੇਨ ਤੇ ਆਪਣਾ ਘੋੜਾ ਚੜ੍ਹਿਆ ਆ ਤੇ ਰੁੜਕੀ ਵਾਲਾ।
ਸੂਬਾ ਬੰਗਾਲ ਦੇ ਵਿੱਚ। ਤੇ ਇੱਥੇ ਇੱਕ ਬੋਰਡ ਮਿਲਿਆ ਸੀ ਜਿਹੜਾ ਸੀਗਾ ਆਪਣੇ ਇਹ ਜਲਪਾਈਗੁੜੀ 53 ਕਿਲੋਮੀਟਰ ਲਿਖਿਆ। ਜਲਪਾਈਗੁੜੀ ਦਾ ਅੱਜ ਆਪਾਂ ਕ੍ਰੋਸ ਕਰ ਜਾਣੀ ਆ। 30 ਕਿਲੋਮੀਟਰ ਦਾ ਸਫ਼ਰ ਆਪਾਂ ਕਰ ਲਿਆ ਹੋਣਾ ਆ, ਮੋਟਾ ਮੋਟਾ ਆਈਡੀਆ ਆ, ਕਿਉਂਕਿ ਸਾਈਕਲ ਦੀ ਚਾਲ ਤੋਂ ਤੇ ਆਪਣੇ ਜ਼ੋਰ ਲੱਗਣ ਤੋਂ ਹੁਣ ਜੱਜਮੈਂਟ ਹੋ ਜਾਂਦੀ ਆ ਵੀ ਇੰਨੇ ਕਿਲੋਮੀਟਰ ਕੱਢ ਦਿੱਤੇ ਆਪਾਂ। ਤੇ ਆਪਣੇ ਗੱਲ ਕਰੀਏ ਜੇ ਪੂਰੇ ਭਾਰਤ ਸੂਬੇ ਦੇ ਵਿੱਚ ਫੁੱਟਬਾਲ ਦੀ, ਤਾਂ ਫੁੱਟਬਾਲ ਦਾ ਕਰੇਜ਼ ਪੂਰੇ ਭਾਰਤ ਦੇ ਵਿੱਚ ਸਭ ਤੋਂ ਵੱਧ ਆ west Bengal ਦੇ ਵਿੱਚ ਆ। ਬਾਕੀ ਸਾਹ ਚੜ ਗਿਆ। ਚੱਲ ਬਈ ਤੂਫਾਨ ਸਿਆ, ਕਰ ਇੱਥੇ ਰੈਸਟੋਰੈਂਟ ਥੋੜਾ ਚਿਰ। ਲਓ ਜੀ, ਗੱਡੀਆਂ ਲੰਘ ਲੈਣ ਦਿੰਨੇ ਆ ਨਾ। ਆਪਣੇ ਢਾਬਾ ਦਿਖਿਆ ਆਪਾਂ ਨੂੰ ਇੱਕ, ਪੰਜਾਬੀ ਢਾਬਾ। ਪੰਜਾਬੀ 'ਚ ਪਰ ਪੰਜਾਬੀ ਢਾਬਾ ਹੀ ਲਿਖਿਆ ਆ, ਡਾਬ ਲਿਖਿਆ, ਡਾਬ। ਤੇ ਇੱਥੋਂ ਮੈਂ ਕਿਹਾ ਚਾਹ ਪਾਣੀ ਪੀਂਦੇ ਆ। ਚਾਹ ਪਾਣੀ ਪੀ ਕੇ ਫੇਰ ਛੱਡਦੇ ਆ ਲਗਾਮਾਂ ਘੋੜੇ ਦੀਆਂ। ਘੋੜਾ ਆਪਣਾ ਉਹ ਸਾਹਮਣੇ ਹੀ ਆ, ਨਿਗਾਹ ਪੂਰੀ ਆਪਣੀ ਉੱਤੇ ਹੀ ਆ। ਸੁੰਨਾ ਨਹੀਂ ਤੈਨੂੰ ਛੱਡਿਆ, ਫਿਕਰ ਨਾ ਕਰੀਂ, ਅੱਖ ਮੇਰੀ ਤੇਤੇ ਹੀ ਆ ਸਾਰੀ। ਤੇ ਚਾਹ ਪੀ ਕੇ ਫੇਰ ਛੱਡਦੇ ਆ ਲਗਾਮਾਂ। ਢਾਬਾ ਹੀ ਪੰਜਾਬੀ ਲਿਖਿਆ ਜੀ, ਪਰ ਬੰਦੇ ਬਿਹਾਰ ਦੇ ਚਲਾਉਂਦੇ ਆ ਇਹਨੂੰ। ਕਹਿੰਦੇ ਬਿਹਾਰ ਤੋਂ ਆ। ਆਪਾਂ ਪੁੱਛਿਆ, ਮੈਂ ਕਿਹਾ ਪੰਜਾਬੀ ਆ ਬੰਦੇ ਵੀ ਮਾਲਕ? ਕਹਿੰਦੇ ਨਹੀਂ ਜੀ, ਬਿਹਾਰ ਤੋਂ ਆ। चाय के पैसे काट ले भाई। ਓ ਚੱਲ ਤੂਫਾਨ ਸਿਆ, ਛੱਡੀਏ ਤੇਰੀਆਂ ਲਗਾਮਾਂ ਫੇਰ। ਇੱਧਰੋਂ ਨਾ ਕਹਾਉਂਦਾ ਹੋਵੇ, ਹੋਰ ਇਹਨਾਂ ਕੋ ਚੇਪ ਹੀ ਜਾਵੇ। ਚੱਲ ਬਈ ਸੱਜਣਾ। ਲਓ ਜੀ, ਮੂਹਰੇ ਆ ਗਿਆ ਆਪਾਂ ਨੂੰ welcome to Mahananda barrage. Mahananda canal ਆ ਯਾਨੀ Government of West Bengal. Dreamland amusement park ਵੀ ਹੈ ਇੱਧਰ ਆ ਜੀ। ਬਾਕੀ ਮੈਂ ਕਿਹਾ ਮੂਹਰੇ ਥੋੜੇ ਮੁਲਾਜ਼ਮ ਖੜੇ ਆ, ਵੀਡੀਓ ਬਣਾਉਣ ਦੇਣ ਨਾ ਬਣਾਉਣ ਦੇਣ ਕਹਿ ਨਹੀਂ ਸਕਦੇ, ਇੱਥੋਂ ਦਿਖਾ ਦਿੰਦੇ ਆ। Welcome to Mahananda. ਉਹ ਪੜ੍ਹ ਲਿਓ ਯਾਰ ਕੀ ਆ, BARRAGE। ਠੀਕ ਹੈ ਜੀ।
ਇਹ ਆ ਜੀ ਮਹਾਨੰਦਾ ਰਿਵਰ, ਯਾਨੀ ਕਿ ਨੰਦੀ, ਨੰਦੀ ਕਹਤਾ ਨਦੀ, ਹੋ ਜਾਂਦਾ ਬੰਦਾ ਪਜ਼ਲ ਕਦੇ ਕਦੇ। ਇਹ ਭਾਰਤ ਦੇ ਪੱਛਮੀ ਬੰਗਾਲ, ਬਿਹਾਰ ਰਾਜ ਤੋਂ ਹੁੰਦੀ ਹੋਈ ਬੰਗਲਾਦੇਸ਼ ਦੇ ਵਿੱਚ ਵਹਿਣ ਵਾਲੀ ਇੱਕ ਨਦੀ ਹੈ ਇਹ ਜੀ। ਇਦਾਂ ਕਹਿ ਦੇਵੇ ਨਾ, ਇਹ ਗੰਗਾ ਨਦੀ ਦੀ ਇੱਕ ਉਪ ਨਦੀ ਆ ਜੀ। ਇਹ ਹਿਮਾਲਿਆ ਤੋਂ ਨਿਕਲਦੀ ਆ, ਆਪਣੇ ਦਾਰਜਲਿੰਗ ਤੋਂ 6 ਕਿਲੋਮੀਟਰ ਦੀ ਦੂਰੀ ਤੋਂ ਹਿਮਾਲਿਆ ਦੇ ਪਹਾੜਾਂ ਦੇ ਵਿੱਚੋਂ ਨਿਕਲਦੀ ਆ ਜੀ ਇਹ। ਆਹ ਹਾਈਡਰੋ ਪ੍ਰੋਜੈਕਟ ਲੱਗੇ ਹੋਆ ਮਹਾਨੰਦਾ ਰਿਵਰ। ਹਾਂਜੀ, ਆਪਾਂ ਜੀ ਉਹ ਸਾਈਡ ਤੋਂ ਐਂਟਰ ਹੋਏ ਆ ਇੱਧਰ ਨੂੰ, ਉੱਥੋਂ ਉਹ ਇੱਧਰ ਗੱਡੀਆਂ ਖੜੀਆਂ। ਤੇ ਜਿਹੜਾ ਆਹ ਰੋਡ ਆ ਇਹ ਚੱਲ ਜਾਂਦਾ ਆਪਣੇ ਸਿਲੀਗੁੜੀ ਨੂੰ। ਸਿਲੀਗੁੜੀ ਇੱਥੋਂ 5-6 ਕਿਲੋਮੀਟਰ ਰਹਿ ਗਿਆ ਤੇ ਆਪਾਂ ਜਾਣਾ ਆਹ ਰੋਡ। ਇਹ ਰੋਡ ਤੇ ਮੂਹਰੇ ਜਾ ਕੇ ਇੱਕ ਲਾਲ ਲਾਈਟਾਂ ਆਉਣੀਆਂ, ਉੱਥੋਂ ਬੰਗਲਾਦੇਸ਼ ਦਾ ਬਾਰਡਰ ਰਹਿ ਜਾਂਦਾ 2 ਕਿਲੋਮੀਟਰ ਦੀ ਦੂਰੀ ਤੇ। ਤੇ ਆਪਾਂ ਉੱਥੋਂ ਹੋ ਜਾਣਾ ਲੈਫਟ ਆਪਣੇ ਜਲਪਾਈਗੁੜੀ ਵੱਲ ਨੂੰ। ਆਹ ਲੱਗਾ ਜੀ ਬੋਰਡ, ਬੰਗਲਾਦੇਸ਼ ਬਾਰਡਰ 2 ਕਿਲੋਮੀਟਰ। ਆਹ ਲੱਗਾ ਬੋਰਡ। ਬੰਗਲਾਦੇਸ਼ ਬਾਰਡਰ ਵੀ ਆਪਾਂ ਤੁਹਾਨੂੰ ਦਿਖਾਲਾਂਗੇ, ਨਾਲੇ ਆਪ ਵੀ ਦੇਖਾਂਗੇ। ਪਰ ਉਹ ਆਪਾਂ ਜਦੋਂ ਨਾਰਥ ਈਸਟ ਕੰਪਲੀਟ ਕਰ ਲਿਆ, ਉਦੋਂ ਬਾਅਦ ਚ ਆਉਣਾ ਆਪਾਂ ਇੱਧਰ ਵਾਪਸ। ਵਾਪਸ ਆਉਣਾ ਹੀ ਪੈਣਾ ਹੈ ਇੱਧਰ। ਨਾਸਿਕ ਵੀ ਆਪਾਂ, ਨਾਸਿਕ ਕਹਿਤਾ, ਸਿੱਕਮ ਵੀ ਐਕਸਪਲੋਰ ਕਰਨਾ ਤੇ ਦਾਰਜਲਿੰਗ ਵੀ ਤੇ ਸਿਲੀਗੁੜੀ ਸ਼ਹਿਰ ਵੀ। ਤੇ ਇਸ ਕਰਕੇ ਇਹਨੂੰ ਆਪਾਂ ਹੁਣ ਸਾਈਡ ਤੇ ਰੱਖ ਕੇ ਆਪਾਂ ਹੋ ਜਾਣਾ ਆਹ ਰੋਡ ਤੇ। ਇਹ ਰੋਡ ਜਾਂਦਾ ਗੁਹਾਟੀ ਨੂੰ, ਆਪਣੇ ਜਲਪਾਈਗੁੜੀ ਵੱਲ ਨੂੰ। ਆ ਜਾਓ ਜੀ ਫੇਰ ਛੱਡੀਏ ਲਗਾਮਾਂ ਤੂਫਾਨ ਦੀਆਂ। ਲਓ ਜੀ, ਇੱਧਰ ਜਵਾਨ ਲਾ ਕੇ ਬੈਠਾ ਆ ਪ੍ਰੈਸ਼ਰ, ਜਿਹੜੇ ਉਹ ਗੱਡੀਆਂ ਧੋਣ ਵਾਲੇ ਹੁੰਦੇ ਆ ਰੰਗ ਬਰੰਗੇ। ਤੇ ਮੈਂ ਕਿਹਾ ਆਪਾਂ ਐਨਰਜੀ ਡਾਊਨਲੋਡ ਕਰ ਲਈਏ, ਤਾਂ ਇੱਥੇ ਖੜ ਗਏ ਸੀਗੇ। ਤੇ ਇਲੈਕਟਰ ਘੋਲੀਏ ਤੇ ਸਿੱਟੀਏ ਅੰਦਰ ਥੋੜਾ ਜਿਹਾ। ਹਾਂਜੀ, ਲਓ ਜੀ, ਇਸ ਟਾਈਮ ਆਪਾਂ ਖੜੇ ਆ ਸੂਬਾ ਬੰਗਾਲ ਆ, ਜਿੱਥੇ ਆਪਾਂ ਖੜੇ ਆ ਸਾਰੀਅਮ ਨਾਂ ਦਾ ਕਸਬਾ, ਮੇਨ ਹਾਈਵੇ ਦੇ ਉੱਤੇ। ਉਹ ਮਗਰ ਢਾਬਾ ਕਲਿਆਣ ਢਾਬਾ ਤੇ ਉਹ ਖੜਾ ਆਪਣਾ ਤੂਫਾਨ। ਤੇ ਇਹਨੂੰ ਜ਼ਿਲ੍ਹਾ ਪੈਂਦਾ ਆ ਆਪਣੇ ਜਲਪਾਈਗੁੜੀ। ਤੇ ਇੱਥੇ ਮੈਂ ਕਿਹਾ ਥੋੜਾ ਬਹੁਤਾ ਰੋਟੀ ਪਾਣੀ ਖਾ ਲਈਏ, ਐਨਰਜੀ ਬਣਾ ਲਈਏ ਤੇ ਨਾਲੇ 10 ਮਿੰਟ ਕਰ ਲਈਏ ਰੈਸਟ। ਓਕੇ ਆ ਨਾ? ਇਦਾਂ ਕਹਿ ਦੇ।
ਆਇਆ ਢਾਬਾ ਜੀ, ਕਲਿਆਣ ਢਾਬਾ। ਤੇ ਮੈਂ ਕਿਹਾ ਇੱਥੇ ਰੋਟੀ ਪਾਣੀ ਖਾ ਲਈਏ, ਵਧੀਆ ਲੱਗਾ ਦੇਖਣ ਨੂੰ, ਤੇ ਇਸ ਕਰਕੇ ਆਪਾਂ ਰੁਕ ਗਏ। ਤੇ ਰੋਟੀ ਪਾਣੀ ਖਾ ਕੇ ਫੇਰ ਛੱਡਦੇ ਆਂ ਲਗਾਮਾਂ ਆਪਣੇ ਉਹ ਤੂਫਾਨ ਦੀਆਂ। ਤੇ ਇੱਧਰ ਬਾਈ ਕਰੀ ਜਾਂਦਾ ਕੰਮ, ਸਵਾਹ ਦੀ ਬਾਲਟੀ ਚੱਕੀ ਲਿਆਂਦਾ ਆ ਜਵਾਨ। ਸਾਈਕਲ ਇੱਧਰ ਬਹੁਤ ਰੁਝਾਨ ਆ, ਉਹ ਦੇਖ ਲਓ ਸਾਹਮਣੇ ਜਾਂਦੇ। ਇੱਧਰ ਬਹੁਤ ਸਾਈਕਲਿੰਗ ਆ ਯਾਰ, ਨਿਆਣੇ ਨਿਊਣੇ ਵੀ ਸਕੂਲੇ ਪੜ੍ਹਨ ਗਏ ਵੀ ਸਾਈਕਲਾਂ ਤੇ ਜਾਂਦੇ ਆ, ਕਾਫੀ ਥਾਈਂ ਦੇਖਿਆ ਆਪਾਂ। ਤੇ ਇੱਧਰ ਆਹ ਸਕੂਲ ਆ ਜੀ, ਬੱਚੇ ਪੜ੍ਹਦੇ ਆ। ਆਹ ਸਾਹਮਣੇ ਵੀ ਦੇਖੋ ਇੱਕ ਸਾਈਕਲਾਂ ਦੀ ਦੁਕਾਨ ਹੈਗੀ ਆ। ਇੱਧਰ ਸਾਈਕਲਿੰਗ ਦਾ ਕਾਫੀ ਆ ਜ਼ੋਰ। ਤੇ ਇਹ ਆਪਾਂ ਇਸ ਟਾਈਮ ਖੜੇ ਆ ਮੋਹਿਤ ਨਗਰ। ਮੋਹਿਤ ਨਗਰ ਬੱਚੇ ਪੜ੍ਹਦੇ। ਜ਼ਿਲ੍ਹਾ ਇਹਦਾ ਹੈਗਾ ਜਲਪਾਈਗੁੜੀ, ਜਲਪਾਈਗੁੜੀ। ਲਓ ਜੀ, ਪਹੁੰਚ ਗਏ ਆਪਾਂ ਜਲਪਾਈਗੁੜੀ। ਪਰ ਆਪਾਂ ਜਲਪਾਈਗੁੜੀ ਦੇ ਸ਼ਹਿਰ ਦੇ ਬਾਹਰ ਬਾਹਰ ਦੀ ਨਿਕਲ ਜਾਣਾ ਆ ਤੇ ਜਲਪਾਈਗੁੜੀ ਸ਼ਹਿਰ ਨੂੰ ਰੋਡ ਚੱਲ ਜਾਂਦਾ ਇੱਧਰ ਨੂੰ, ਉਹ ਸਾਹਮਣੇ ਜਿਹੜਾ ਤੁਸੀਂ ਦੇਖਦੇ ਆ, ਇਹ ਸ਼ਹਿਰ ਦੇ ਵਿੱਚ ਨੂੰ ਚੱਲ ਜਾਂਦਾ ਆ। ਤੇ ਇਹ ਆਪਣੇ ਬੰਗਾਲ ਸੂਬੇ ਦਾ ਜ਼ਿਲ੍ਹਾ ਆ ਜਲਪਾਈਗੁੜੀ। ਆ ਜਾਓ ਫੇਰ, ਆਪਣਾ ਸਫ਼ਰ ਹੈ ਇੱਥੋਂ ਹਾਲੇ 40 ਕੁ ਕਿਲੋਮੀਟਰ ਦਾ, ਜਿੱਥੇ ਆਪਾਂ ਪਹੁੰਚਣਾ ਆ। ਮੈਂ ਕਿਹਾ ਇੱਕ ਛੋਟਾ ਜਿਹਾ ਝਾਕਾ ਮਰਾ ਦਈਏ ਤੁਹਾਡਾ ਜਲਪਾਈਗੁੜੀ ਤੋਂ ਗੁਹਾਟੀ ਵੱਲ ਨੂੰ ਜਾਂਦਿਆਂ ਇੱਕ ਛੋਟੇ ਜਿਹੇ ਪਿੰਡ ਦਾ। ਪੁਲ ਦੇ ਉੱਤੇ ਖੜੇ ਸੀਗੇ, ਮੈਂ ਕਿਹਾ ਸੋਹਣਾ ਲੱਗਾ, ਹਰਿਆਲੀ ਬਹੁਤ ਹੈ ਯਾਰ। ਆਹ ਦੇਖੋ, ਗੱਲ ਜੇ ਆ ਰੋਡ ਤੇ ਖੇਤੀਬਾੜੀ ਆਪਾਂ ਦੇਖਦੇ ਆ ਕਿ ਨਹੀਂ, ਆਪਣੇ ਝੋਨਾ ਵੱਢ ਵੁੱਢ ਕੇ ਹੜੰਬਾ ਮਸ਼ੀਨਾਂ ਦੇ ਨਾਲ ਕੱਢ ਕੁੱਢ ਲਿਆ ਆ ਤੇ ਅੱਗੇ ਬੀਜਣ। ਤੇ ਬਾਕੀ ਚਾਹ ਦੀ ਖੇਤੀਬਾੜੀ ਜਿਹੜੀ ਆ, ਉਹ ਆਪਣੇ ਦਾਰਜਲਿੰਗ ਸਾਈਡ ਤੇ ਆਪਾਂ ਤੁਹਾਨੂੰ ਦਿਖਾ ਲਾਂਗੇ ਬੰਗਾਲ ਸੂਬੇ ਦੀ। ਤੇ ਆਹ ਪਹਿਲਾਂ ਝਾਕਾ ਛੋਟਾ ਜਿਹਾ ਦੇਖ ਲਓ ਤੁਸੀਂ, ਕਿੰਨੇ ਹਰਿਆਲੀ ਆ, ਦਰਖਤ ਦਾ, ਤਾਂ ਉਹ ਨਿਆਣੇ ਖੇਡਦੇ ਆ, ਉਹ ਗਰਾਊਂਡ। ਜ਼ੂਮ ਉਹਦਾ ਵਾਧਾ ਆਪਣੇ ਫੋਨ ਦਾ, ਇਹਦਾ ਨਜ਼ਾਰਾ ਬੱਝਾ ਪਿਆ ਜ਼ੂਮ ਨਾਲ ਤਾਂ। ਬੜੀ ਦੂਰ ਆ ਉਹ, ਇੱਥੇ ਤੱਕ ਦਿਸਣ ਲਾਤਾ ਇਹਨੇ ਜ਼ੂਮ ਨੇ। ਤੇ ਆਹ ਦੇਖ ਲਓ। ਲਓ ਜੀ, ਜਵਾਨ ਦੇ ਰਿਹਾ ਟਰੈਕਟਰ ਤੇ ਗੇੜਾ ਪਾ ਰਿਹਾ ਵਾਹਣ 'ਚ ਪਾੜ। ਇੱਧਰ ਥੋੜ੍ਹਾ ਜਿਹਾ ਕੰਮ ਲੇਟ ਫੇਟ ਤਾਂ ਹੋ ਜਾਂਦਾ ਆ, ਇੱਧਰ ਜ਼ਮੀਨਾਂ ਥੋੜ੍ਹੀਆਂ ਸੇਮ ਵਾਲਾ ਏਰੀਆ ਆ ਇਹ। ਤੇ ਉੱਧਰ ਗਾਈਆਂ ਚਰਦੀਆਂ ਹੋਈਆਂ। ਆਹ ਦੇ ਝੋਨਾ ਝੂਨਾ ਤਕਰੀਬਨ ਇਹਨੇ ਵੀ ਸਾਰਾ ਵੱਢ ਹੀ ਲਿਆ ਆ।
ਲਓ ਜੀ, ਆਪਾਂ ਪਹੁੰਚ ਗਏ ਆ, ਇਸ ਟਾਈਮ ਖੜੇ ਆ ਆਹ ਆਪਣੇ ਟੋਲ ਟੈਕਸ ਪਲਾਜ਼ਾ ਤੇ। ਟੋਲ ਪਲਾਜ਼ਾ ਯਾਰ ਪਤਾ ਨਹੀਂ ਇੱਧਰ ਨਾਂ ਬੜੇ ਹੋਰ ਤਰ੍ਹਾਂ ਦੇ ਆ, ਹੌਸਲੂ ਦੰਗਾ ਆ ਕੁਛ ਕਰੇ ਕਿੱਦਾਂ ਆ, HUSLUDANGA। ਲਾ ਲਿਓ ਹਿਸਾਬ ਕਿਤਾਬ ਕੀ ਬਣਦਾ ਆ। Welcome to, ਇਹ ਜੋ ਆਪਾਂ ਦੱਸਿਆ ਉਹ ਇਦਾਂ ਕਹਿ ਦੇਵੇ। ਇੱਧਰ ਨਾਂ ਹੋਰੇ ਹੀ ਤਰ੍ਹਾਂ ਦੇ ਆ ਸ਼ਹਿਰਾਂ ਦੇ, ਨਾ ਤਾਂ ਪੜ੍ਹ ਜਾਂਦੇ ਆ ਨਾ ਹੀ ਜ਼ੁਬਾਨ ਤੇ ਚੜ੍ਹਦੇ ਆ। ਬਸ ਜ਼ੁਬਾਨ ਤੇ ਇੱਕੇ ਚੜ੍ਹਿਆ ਆ, ਗੁਹਾਟੀ, ਗੁਹਾਟੀ। ਤੇ ਇਹ ਟੋਲ ਪਲਾਜ਼ੇ ਤੇ ਰੁਕਣ ਦਾ ਕਾਰਨ ਇਹ ਹੈ, ਮੈਂ ਕਿਹਾ ਇੱਥੇ ਪਹਿਲਾਂ ਕਰੀ ਪੱਟੂ ਪਾ ਕੇ ਦੇਖੀਏ ਜੇ ਗੱਲ ਬਣ ਜਵੇ ਰਾਤ ਰੁਕਣ ਦੀ। ਨਹੀਂ ਤਾਂ ਜਿਹੜੀ ਆਪਾਂ ਨੂੰ ਗਗਨਦੀਪ ਬਾਈ ਨੇ ਲੋਕੇਸ਼ਨ ਭੇਜੀ ਆ, ਉਹ ਵੀ ਇੱਥੋਂ 7-8 ਕਿਲੋਮੀਟਰ ਹੀ ਆ। ਉੱਦਾਂ ਢਾਬਾ ਸੈਨਿਕ ਢਾਬਾ ਆ, ਕਿ ਫੌਜੀ ਭਰਾ ਦਾ ਹੋਣਾ ਆ ਜਿਹੜਾ ਸੈਨਿਕ ਰੱਖਿਆ ਨਾਂ। ਤੇ ਪਹਿਲਾਂ ਇਹਨਾਂ ਦੇ ਦੇਖਦੇ ਆ ਪੱਟੂ ਪਾ ਕੇ ਜੇ ਪੈ ਜਵੇ ਤਾਂ। ਲਓ ਬਈ, ਜਿਹੜੇ ਆ ਟੋਲ ਪਲਾਜ਼ਾ ਦਾ ਆਪਾਂ ਨਾਂ ਜਾਂ ਨਹੀਂ ਪੜ੍ਹਨਾ ਆਉਂਦਾ ਸੀਗਾ, ਇੱਥੇ ਆਪਣਾ ਗੱਲ ਗਈ ਆ ਉਹ ਬਣ ਰਾਤ ਰੁਕਣ ਦੀ। ਇੱਧਰ ਆਪਣਾ ਘੋੜਾ ਤੂਫਾਨ ਤੇ ਅੱਜ ਇੱਥੇ ਮੋਟਰਸਾਈਕਲ ਲੱਗਾ ਆ, ਉਹ ਕਹਿੰਦੇ ਮੋਟਰਸਾਈਕਲ ਅਸੀਂ ਕੱਢ ਲੈਣਾ ਆ, ਇੱਥੇ ਆਪਣਾ ਟੈਂਟ ਲਾ ਲਿਓ, ਨਜ਼ਾਰਾ ਵੱਧ ਜਾਣਾ ਆ। ਤੇ ਖਾਣ ਪੀਣ ਲਈ ਆ ਜੇ ਆਪਾਂ ਗੱਲ ਕਰੀਏ ਤਾਂ ਰੋਡ ਦੇ ਉਹ ਪਰਲੇ ਹੱਥ ਗੱਡੀਆਂ ਆਉਂਦੀਆਂ। ਉਹ ਜਿਹੜਾ ਟਰੱਕ ਖੜਾ ਤੁਹਾਨੂੰ ਦੀਂਹਦਾ ਪਰਲੇ ਹੱਥ, ਉਹਦੇ ਉਧਰਲੇ ਪਾਸੇ ਆਪਣੇ ਢਾਬਾ ਹੈਗਾ ਰੋਟੀ ਪਾਣੀ ਖਾਣ ਨੂੰ, ਤੇ ਉਧਰ ਆਪਾਂ ਰੋਟੀ ਪਾਣੀ ਖਾ ਲੈਣਾ ਆ। ਧੰਨਵਾਦ ਆ ਬੰਗਾਲ ਵਾਲਿਆਂ ਦਾ ਵੀ ਜਿਨ੍ਹਾਂ ਨੇ ਕੋਈ ਮਨਾ ਨਹੀਂ ਕੀਤਾ ਆਪਾਂ ਨੂੰ ਤੇ ਗੱਲ ਆਪਣੀ ਬਣ ਗਈ ਆ। ਟੋਲ ਪਲਾਜ਼ੇ ਤੇ ਆਪਾਂ ਪਹਿਲਾਂ ਵੀ ਵੀਡੀਓ ਇੱਕ 'ਚ ਦੱਸ ਚੁੱਕੇ ਹਾਂ, ਜਦੋਂ ਆਪਾਂ ਕਾਕਾਂ ਰੁਕੇ ਸੀ। ਟੋਲ ਪਲਾਜ਼ੇ ਬੈਸਟ ਆ ਰਾਤ ਰੁਕਣ ਨੂੰ, ਸੇਫਟੀ ਵੀ ਵਾਧੂ ਆ ਤੇ ਸਵੇਰ ਨੂੰ ਫਰੈਸ਼ ਹੋ ਕੇ ਤੁਰਨ ਲਈ ਵੀ ਵਧੀਆ ਤਰੀਕਾ। ਬਾਕੀ ਨਹਾਉਣ ਦਾ ਪੁੱਛਦੇ ਆ ਇਹਨਾਂ ਨੂੰ ਜੇ ਬਣ ਜਵੇ ਗੱਲ। ਆ ਲਓ ਜੀ, ਇੱਥੇ ਆਪਣਾ ਨਹਾਉਣ ਦਾ ਵੀ ਪ੍ਰਬੰਧ ਹੋ ਗਿਆ ਆ, ਪੈਪ ਲੱਗਾ ਆ ਇਹਦੇ ਤੇ ਪਾਣੀ ਖੁੱਲਾ ਡੁੱਲਾ ਨਹਾਵਾਂਗੇ। ਸਚਾਈ ਆ ਜਿਹੜੀ ਕੱਲ ਬੰਨੀ ਨਹਾਤੇ ਸੀਗੇ, ਨਹਾ ਲਈਏ ਪਹਿਲਾਂ, ਬਾਅਦ ਚ ਕਰਦੇ ਆ ਗੱਲ। ਹਾਂਜੀ, ਲਓ ਜੀ, ਅੱਜ ਆਪਣਾ ਨਹਾ ਧੋ ਹੋ ਗਿਆ, ਇਸ ਗੱਲ ਦੀ ਬਹੁਤ ਖੁਸ਼ੀ ਆ ਵੀ ਜਿਹੜਾ ਨਹਾ ਹੋ ਗਿਆ। ਤੇ ਹੁਣ ਨਹਾ ਲਿਆ ਆ ਆਪਾਂ ਤੇ ਨਾਲੇ ਵਾਲ ਸੁੱਕ ਜਾਣਗੇ, ਸੋਚਿਆ ਵਾਲ ਸੁਕਾ ਲਈਏ ਪਹਿਲਾਂ, ਗਿੱਲੇ ਆ ਹੁਣ, ਸੁਕਾ ਕੇ ਫੇਰ ਬੰਨਾਂਗੇ ਪਰਨਾ। ਤੇ ਹੁਣ ਟੈਂਟ ਦਾ ਦੇਖੀਏ ਜੁਗਾੜ, ਮੋਟਰਸਾਈਕਲ ਮਾੜਾ ਜਿਹੜਾ ਪਿੱਛੇ ਖੜਾ ਹੈ ਆਪਾਂ ਬਾਹਰ ਕਢਾਉਣਾ ਕਿਸੇ ਤਰ੍ਹਾਂ, ਤੇ ਬਾਹਰ ਕਢਾ ਕੇ ਫੇਰ ਇੱਥੇ ਟੈਂਟ ਲਾਉਨੇ ਆ। ਬੰਦਾ ਲੱਭੀਏ ਪਹਿਲਾਂ ਰੁੜਕੀ ਵਾਲਿਆ, ਮੋਟਰਸਾਈਕਲ ਕਿਹਦਾ ਆਇਆ ਹਨਾ, ਉਰੀ ਤਾਂ ਕਿਹਾ ਇੱਥੇ ਲਾ ਲਓ, ਉੱਦਾਂ ਇਜਾਜ਼ਤ ਦਿੱਤੀ ਆ। ਨਹਾਉਣ ਵਾਲਾ ਕੰਮ ਬਹੁਤ ਵਧੀਆ ਹੋ ਗਿਆ ਯਾਰ, ਐਦਾਂ ਮੈਲ ਲੱਥੀ ਹੈ ਨਾ, ਜਾਣੀ ਕਿ ਛੱਡੇ ਹੀ ਗੱਲਾਂ। ਲਓ, ਇਹਦਾ ਪ੍ਰੈਸ਼ਰ ਮਾਰ ਕੇ ਗੱਡੀ ਨੀ ਧੋਈ ਦੀ, ਏਦਾਂ ਅੱਜ ਧੋਤਾ ਆਪਣੇ ਆਪ ਨੂੰ। ਆ ਜਾ ਪਹਿਲਾਂ ਟੈਂਟ ਦਾ ਜੁਗਾੜ ਕਰੀਏ, ਲਾਈਏ।
ਲਓ ਜੀ, ਟੈਂਟ ਆਪਾਂ ਇੱਧਰ ਗੱਡਤਾ ਤੇ ਨਾਲ ਆਪਾਂ ਆਪਣਾ ਘੋੜਾ ਲਾਤਾ ਇੱਧਰ ਆਹ ਦੇ, ਤੇ ਤੌਲੀਆ ਤੂਲੀਆ ਵੀ ਨਾਲੇ ਸੁੱਕ ਜਾਊਗਾ, ਲੀੜਾ ਤਾਂ ਸੁੱਕ ਜਾਊ। ਤੇ ਲੀੜੇ ਆਪਾਂ ਉਹੀ ਹੀ ਪਾ ਲਏ ਆ। ਤੇ ਜੇ ਆਪਾਂ ਲੀੜੇ ਧੋਨੇ ਆ ਤੇ ਸੁੱਕਣੇ ਨਹੀਂਗੇ ਯਾਰ, ਸੁੱਕਦੇ ਨਹੀਂ ਛੇਤੀ। ਇਹ ਪੰਗਾ ਆਪਾਂ ਲੈ ਕੇ ਦੇਖ ਚੁੱਕੇ ਆ, ਜਦੋਂ ਆਪਾਂ ਤਖਤ ਸ਼੍ਰੀ ਪਟਨਾ ਸਾਹਿਬ ਸੀਗੇ ਉਦਣ ਧੋਤੇ ਸੀ, 2 ਦਿਨ ਲੱਗ ਗਏ ਸੁੱਕਣ ਨੂੰ। ਇਹ ਤਾਂ ਆਪਾਂ ਹੁਣ ਕਿਤੇ ਇੱਕ ਗੁਹਾਟੀ ਚ ਆਸ ਆਪਣੇ ਲੀੜਾ ਲੱਥਾ ਧੋ ਹੋ ਸਕਦਾ ਆ, ਨਹੀਂ ਤਾਂ ਫਿਰ ਡਰਾਈ ਕਲੀਨ ਹੀ ਕਰਾਵਾਂਗੇ। ਡਰਾਈ ਕਲੀਨ ਤਾਂ ਫਿਰ ਪੱਕਾ ਹੀ ਆ। ਤੇ ਜੇ ਕਿਤੇ 2 ਦਿਨ ਰੁਕਣਾ ਹੋਇਆ ਫਿਰ ਉਦਣ ਧੋ ਵੀ ਲਵਾਂਗੇ। ਆਇਓ ਜੀ, ਹੁਣ ਆਪਾਂ ਸਾਰਾ ਕੁਝ ਗੱਡ ਲਿਆ, ਆਪਣਾ ਸੌਣ ਦਾ ਜੁਗਾੜ ਪੱਕਾ ਹੋ ਗਿਆ ਆ। ਤੇ ਹੁਣ ਪਹਿਲਾਂ ਤਾਂ ਰੋਟੀ ਪਾਣੀ ਦੇਖੀਏ ਕਿੱਥੇ ਜੁਗਾੜ ਬਣਦਾ ਆ। ਰੋਟੀ ਪਾਣੀ ਦਾ ਲੱਭੀਏ, ਉੱਧਰ ਢਾਬਾ ਇੱਕ ਸੀਗਾ ਤਾਂ ਸੀ, ਬਾਕੀ ਉੱਥੇ ਜਾ ਕੇ ਆਉਂਦੇ ਹੁਣ। ਲਓ ਜੀ, ਬਣ ਗਈ ਗੱਲ ਇੱਥੇ ਆਪਣੀ ਰੋਟੀ ਪਾਣੀ ਦੀ ਵੀ। Rajdeep and restaurant, Rajdeep hotel and restaurant. ਤੇ ਇੱਥੇ ਬਹਿ ਕੇ ਖਾਵਾਂਗੇ ਬਾਹਰ, ਇੱਥੇ ਸਵਾਦ ਜਿਹਾ ਆ ਜਾਣਾ ਖਾਣ ਦਾ। ਤੇ ਇੱਧਰ ਟੋਲ ਪਲਾਜ਼ਾ, ਨਾ ਪਤਾ ਨਗਾ, ਹੁਸਲੂ ਦੰਗਾ, ਹੁਸਲੂ ਦੰਗਾ, ਹੁਸਲੂ ਦੰਗਾ। ਲਓ ਜੀ, ਦਿਨ ਪਹਿਲਾ ਸੂਬਾ ਬੰਗਾਲ ਦੇ ਵਿੱਚ ਰੋਟੀ ਪਾਣੀ ਕਰਮਾਂ 'ਚ ਇੱਥੇ ਵੀ ਲਿਖਿਆ ਸੀ ਦਾਣਾ ਪਾਣੀ ਛਕੀਏ ਹੁਣ।